ਦੇਹੁ ਸ਼ਿਵਾ ਬਰ ਮੋਹਿ ਇਹ, ਸ਼ੁਭ ਕਰਮਨ ਤੇ ਕਬਹੂ ਨ ਟਰੋਂ, ਨਾ ਟਰੋਂ ਔਰ ਸੂਚ ਅਬ ਜਾਏ ਲਰੋ, ਨਿਸ਼ਚੈ ਕਰ ਆਪਣੇ ਜੀਤ ਕਰੋ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੀ ਸਾਧ ਸੰਗਤ ਜੀਓ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦਾਸ ਤੁਹਾਡਾ ਸਾਰੇ ਪਿੰਡ ਨਿਵਾਸੀਆਂ ਦਾ, ਬੜੇ ਹੀ ਸਤਿਕਾਰਯੋਗ ਵੋਟਰ ਸਾਹਿਬਾਨ ਤੇ ਸਪੋਰਟਰ ਸਾਹਿਬਾਨ ਦਾ ਬਹੁਤ ਬਹੁਤ ਧੰਨਵਾਦੀ ਹਾਂ। ਸਾਡਾ ਪਿੰਡ ਜਿਸ ਤਰੀਕੇ ਦੇ ਨਾਲ ਦੂਸਰਾ ਸੋਨੀ ਭਾਜਣ ਵਾਲੀ ਪੰਚਾਇਤ, ਸਾਡੇ ਸਤਿਕਾਰਯੋਗ ਸਰਪੰਚ ਸ਼੍ਰੀਮਤੀ ਕਵਲਜੀਤ ਕੌਰ ਬੈਠੇ ਨੇ ਸਾਡੇ ਵਿੱਚ। ਇਹ ਜਿਸ ਤਰੀਕੇ ਦੇ ਨਾਲ ਇਹਨਾਂ ਦੀ ਜਿਹੜੀ ਟੀਮ ਆ, ਸੋਨੀ ਭਾਜੀ ਇਹਨਾਂ ਦੀ ਟੀਮ ਆ, ਉਧਰ ਬੜੇ ਸੁਚੱਜੇ ਕੰਮ ਕਰਦੀ ਸੀ ਤੇ ਇੱਧਰ ਤੁਸੀਂ ਸਾਰੇ ਜਾਣੇ ਨੇ ਕਿਹਾ ਤੇ ਆਪਾਂ ਸੇਵਾ ਜਿਹੜੀ ਆ ਉਹ ਅੱਗੇ ਲੱਗੇ, ਤੁਸੀਂ ਸਾਰਿਆਂ ਨੇ ਸਪੋਰਟ ਕੀਤੀ, ਆਪਾਂ ਬਣ ਗਏ। ਕੱਲਾ ਸਰਪੰਚ ਬਣਾ ਦੇਣਾ ਸਾਰਾ ਕੁਝ ਨਹੀਂ ਹੈ। ਪੰਜ ਸਾਲ ਲਗਾਤਾਰ ਸਾਰੀ ਟੀਮ ਮੇਰੇ ਨਾਲ ਕੰਮ ਕਰੇਗੀ ਤੇ ਫਿਰ ਜਾ ਕੇ ਨੁਹਾਰ ਬਦਲੇਗੀ, ਕਿਉਂਕਿ ਉਧਰ ਵੀ ਟੀਮ ਵਰਕ ਜੇ। ਇਸ ਗੱਲ ਦਾ ਸਾਰੇ ਜਣੇ ਖਿਆਲ ਰੱਖਿਓ। ਅਗਲੀਆਂ ਗੱਲਾਂ ਦਾ ਥੋੜੀਆਂ ਜਿਹੀਆਂ ਦਾ ਖਿਆਲ ਰੱਖਿਓ ਕਿ ਗੁਰਬਾਣੀ ਇਹ ਕਹਿੰਦੀ ਕਿ ਸੱਚ ਸੁਣਾਇਸੀ ਸੱਚ ਕੀ ਬੇਲਾ। ਜਦੋਂ ਸੱਚਾਈ ਤੇ ਆਪਾਂ ਕੰਮ ਕਰਦੇ ਹਾਂ ਤਾਂ ਬਹੁਤ ਸਾਰੀਆਂ ਸਮੱਸਿਆਵਾਂ ਵੀ ਆਉਂਦੀਆਂ ਨੇ। ਜੇ ਮੈਂ ਕਿਤੇ ਸੱਚ ਤੇ ਅੜ ਜਾਂਦਾ ਨਾ ਤਾਂ ਤੁਸੀਂ ਸਾਥ ਜ਼ਰੂਰ ਦਿੰਦੇ ਹੋ। ਅੱਜ ਭਾਵੇਂ ਜੋ ਮਰਜ਼ੀ ਆਪਾਂ ਸੱਚਾਈ ਤੇ ਅੜੇ ਸੀ ਕਿ ਅਸੀਂ ਗੁਰਬਾਣੀ ਦਾ ਫਰਮਾਨ ਆ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਸਿਆਣੇ ਕਹਿੰਦੇ ਆ ਕਿ ਜੇਕਰ ਇਨਸਾਨ ਨੇ ਆਪਣੀ ਜ਼ਿੰਦਗੀ ਦੇ ਵਿੱਚ ਚੰਗਾ ਕੰਮ ਕਰਨਾ ਹੋਵੇ ਤੇ ਗੁਰਬਾਣੀ ਦੀ ਕੋਈ ਇੱਕ ਤੁਕ ਫੜ ਕੇ ਤੁਸੀਂ ਆਪਣੀ ਜ਼ਿੰਦਗੀ ਨੂੰ ਜਿਹੜਾ ਵਾ ਉਹ ਪਾਰ ਲਾ ਸਕਦੇ ਹੋ, ਇੱਕ ਤੁਕ ਤੇ ਪਹਿਰਾ ਦੇ ਦਿਓ। ਸੋ ਜੇ ਚੰਗੇ ਕੰਮ ਕਰਦੇ ਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਦੇ ਉੱਤੇ ਆਪਾਂ ਪਹਿਰਾ ਦਿੱਤਾ ਤੇ ਤੁਸੀਂ ਸਾਰੇ ਲੋਕਾਂ ਨੇ ਜਿੰਨਾ ਪਿਆਰ ਮੈਨੂੰ ਮੇਰੀ ਝੋਲੀ 'ਚ ਪਾਇਆ, ਮੈਂ ਸੋਚ ਹੀ ਨਹੀਂ ਸਕਦਾ। ਮੈਂ ਜਿੱਥੇ ਜਾਂਦਾ ਹਾਂ, ਕੋਈ ਕਹਿੰਦੇ ਆ, ਮੇਰੀਆਂ ਸਤਿਕਾਰਯੋਗ ਭੈਣਾਂ ਬੈਠੀਆਂ ਨੇ, ਇਹ ਕਹਿੰਦੀਆਂ ਵੀ ਸਾਡੇ ਸਵਾਹ ਰੁਕੀ ਆ ਸਾਡੇ ਸਿਰ 'ਚ ਸਵਾਹ ਪੈਣੋਂ, ਸਾਡੇ ਘਰਾਂ 'ਚ ਸਵਾਹ ਪੈਣੋਂ ਰੁਕੀ ਹੈ ਤੇ ਤਾਂ ਕਰਕੇ ਵੀ ਅਸੀਂ ਤੁਹਾਡੀ ਟੀਮ ਨੂੰ ਸਾਥ ਦੇ ਰਹੇ ਹਾਂ। ਜੇ ਸਾਡੀ ਟੀਮ ਨੇ ਵਧੀਆ ਉਧਰ ਕੰਮ ਕੀਤਾ, ਉਹਦਾ ਕਰਕੇ ਤੁਸੀਂ ਸਾਥ ਦੇ ਰਹੇ ਹੋ, ਨਹੀਂ ਤੇ ਪੋਲੀਟੀਕਲੀ ਤੌਰ ਤੇ ਤੁਸੀਂ ਸਾਰਿਆਂ ਨੂੰ ਪਤਾ ਕਿ ਸਰਕਾਰ ਦੇ ਵੱਲੋਂ ਸਾਨੂੰ ਹਰਾਉਣ ਦੇ ਵਿੱਚ, ਸਾਡੀ ਟੀਮ ਨੂੰ ਹਰਾਉਣ ਦੇ ਵਿੱਚ ਕੋਈ ਕਮੀ ਨਹੀਂ ਰਹਿਣ ਦਿੱਤੀ ਗਈ। ਆ ਪਿੰਡ ਦੇ ਵਿੱਚ ਵੇਖਣ ਦੇ ਆ ਬੜੇ ਬੜੇ ਪੁਰਾਣੇ ਝਗੜੇ, ਜਿੱਥੇ ਜਾ ਕੇ ਸਿਰਫ ਇਹੋ ਕਿਹਾ ਮੈਂ, ਭਾਈ ਮੈਂ ਕਿਸੇ ਦੀ ਧਿਰ ਨਹੀਂ ਜੇ ਬਣਦਾ। ਇੱਥੇ ਤਕਰੀਬਨ ਦੋ ਤਿੰਨ ਫੈਮਲੀਆਂ ਇੱਥੇ ਆਈਆਂ ਹੋਈਆਂ ਜਿਨ੍ਹਾਂ ਦਾ ਤਕਰੀਬਨ ਚਾਰ ਚਾਰ, ਪੰਜ ਪੰਜ, ਦਸ ਦਸ ਸਾਲ ਤੋਂ ਪੁਰਾਣਾ ਝਗੜਾ ਜਿਹੜਾ ਆਉਂਦਾ ਸੀ, ਇੱਕ ਦਿਨ 'ਚ ਨਿਬੜਿਆ। ਆ ਪਰਸੋਂ ਦੀ ਪਰਸੋਂ ਚੌਥ ਦੀ ਸਟੋਰੀ ਦਾ ਵੀ ਤੁਹਾਨੂੰ ਪਤਾ ਸਾਰਿਆਂ ਨੂੰ। ਉੱਥੇ ਵੀ ਜਾ ਕੇ ਆਪਾਂ ਸੱਚ ਬੋਲਿਆ, ਕਿਸੇ ਦੀ ਧਿਰ ਨਹੀਂ ਬਣੇ, ਉੱਥੇ ਝਗੜਾ ਨਿਬੜ ਗਿਆ। ਜਦੋਂ ਸਾਡੀਆਂ ਪੰਚਾਇਤਾਂ ਜਾਂ ਜਿੱਦਣ ਮੈਂ ਧਿਰ ਬਣ ਗਿਆ, ਉਦੋਂ ਸਮਝ ਲਓ ਮੈਂ ਝਗੜਿਆਂ ਦਾ ਨਿਪਟਾਰਾ ਨਹੀਂ ਜੇ ਕਰ ਸਕਦਾ। ਗੁੱਸਾ ਨਾ ਕਰਿਓ, ਜਦੋਂ ਸਚਾਈ ਆ, ਸੱਚ ਨੂੰ ਸਾਨੂੰ ਸਾਰਿਆਂ ਨੂੰ ਕਬੂਲਣਾ ਹੀ ਪੈਣਾ ਵਾ। ਤੇ ਜੇ ਝੂਠ ਦਾ ਸਾਥ ਦਊਂਗਾ ਤੇ ਸੱਚ ਪੁੱਛਿਓ, ਉਦਣ ਮੈਂ ਵੀ ਝੂਠਾ ਹੋ ਜਾਣਾ। ਹੁਣ ਕੱਲ ਤੁਸੀਂ ਸਾਰਿਆਂ ਜਣਿਆਂ ਨੇ ਵੇਖ ਲਿਆ, ਮੈਂ ਕਾਫੀ ਚਿਹਰੇ ਵੇਖਦਾ ਪਿਆ ਇੱਥੇ ਆਏ ਹੋ ਤੁਸੀਂ ਸਾਰੇ ਜਣੇ। ਕੱਲ ਸਰਕਾਰ ਦੇ ਵੱਲੋਂ ਉੱਥੇ ਬਾਰਾਂ ਤੇਰਾਂ ਸੌ ਦੇ ਕਰੀਬ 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 ਪੁਲਿਸ ਮੁਲਾਜ਼ਮ ਭੇਜਿਆ ਭੇਜਿਆ ਗਿਆ, ਡੀਆਰਓ ਭੇਜਿਆ ਗਿਆ, ਨੈਸ਼ਨਲ ਹਾਈਵੇ ਦਾ ਕਬਜ਼ਾ ਲੈਣਾ, ਕੀ ਕੁਛ ਕੀਤਾ ਗਿਆ ਕੱਲ੍ਹ। ਤੁਹਾਨੂੰ ਸਾਰਿਆਂ ਨੂੰ ਇਹੋ ਸਮਝਾਇਆ ਕਿ ਤੁਸੀਂ ਸਾਰਿਆਂ ਨੇ ਆਪਣਾ ਪੱਖ ਦੱਸਿਆ, ਮੈਂ ਤੁਹਾਡਾ ਪੱਖ ਹੁਣ ਪ੍ਰਸ਼ਾਸਨ ਦੇ ਅਗਾੜੀ ਰੱਖਣਾ। ਤੇ ਜਦੋਂ ਪ੍ਰਸ਼ਾਸਨ ਨਾਲ ਸਾਰਾ ਜਦੋਂ ਨਿਬੜ ਗਿਆ ਸਾਰੀ ਗੱਲਬਾਤ ਬੜੇ ਵਧੀਆ ਤਰੀਕੇ ਨਾਲ, ਕਿਸੇ ਕਿਸੇ ਇੱਕ ਵੀ ਧਿਰ ਨੂੰ ਕੋਈ ਲਾਸ ਨਹੀਂ ਹੋਇਆ। ਜੇ ਨਹੀਂ, ਜੇ ਹੋਇਆ ਤਾਂ ਦੱਸੋ। ਸਚਾਈ ਕੀ ਤੁਹਾਡੇ ਕੋਲ ਸਚਾਈ ਸੀ, ਤੁਹਾਡੀ ਸਚਾਈ ਨੂੰ ਅਗਲੇ ਵਧੀਆ ਤਰੀਕੇ ਦੇ ਨਾਲ ਅਗਲੇ ਬੰਦੇ ਰੀਪ੍ਰਜ਼ੈਂਟ ਕੀਤਾ, ਅਗਲੇ ਪ੍ਰਸ਼ਾਸਨ ਨੂੰ ਦੱਸਿਆ ਭਾਈ ਇਹਨਾਂ ਦਾ ਪਹਿਲਾਂ ਘਰ ਪੂਰਾ ਕਰੋ, ਫਿਰ ਅਸੀਂ ਤੁਹਾਡੀ ਗੱਲ ਸੁਣਾਂਗੇ। ਇਹੋ ਹੋਇਆ ਨਾ, ਲੋਕਾਂ ਨੂੰ ਇਨਸਾਫ ਮਿਲਿਆ। ਸੋ ਉਹ ਤਕਰੀਬਨ ਤਕਰੀਬਨ ਤਿੰਨ ਜਿਹੜੀਆਂ ਸਾਈਟਾਂ ਸੀ, ਤਿੰਨਾਂ ਸਾਈਟਾਂ ਦਾ ਪ੍ਰਸ਼ਾਸਨ ਨੂੰ ਕਬਜ਼ਾ ਵੀ ਮਿਲ ਗਿਆ ਤੇ ਤੁਹਾਡੇ ਸਾਰੇ ਦੇ ਘਰ ਵੀ ਪੂਰੇ ਹੋਏ। ਸੱਚਾਈ ਸੀ। ਭਵਿੱਖ ਦੇ ਵਿੱਚ ਵੀ ਇੱਟਾਂ ਪੱਥਰ ਲੱਗ ਜਾਣੇ ਆ, ਵਿਕਾਸ ਹੋ ਜਾਣੇ ਆ, ਕਿਉਂਕਿ ਇਹ ਬੇਸਿਕ ਆ, ਜ਼ਰੂਰਤ ਆ ਸਾਡੀ। ਤੁਹਾਡੇ ਲੋਕਾਂ ਦਾ ਵਿਕਾਸ, ਤੁਹਾਡਾ ਬੌਧਿਕ ਵਿਕਾਸ, ਤੁਹਾਡਾ ਆਪਸ ਵਿੱਚ ਭਾਈਚਾਰਾ, ਇਹ ਪ੍ਰਾਇਓਰਟੀ ਆ ਪੰਚਾਇਤ ਦੀ। ਸੋ ਗਲਤੀਆਂ ਵੀ ਹੋਣੀਆਂ ਸਾਡੇ ਕੋਲੇ, ਅਸੀਂ ਤੁਹਾਡੇ ਆ, ਤੁਸੀਂ ਸਾਡੇ ਹੋ। ਜਿੱਥੇ ਕੋਈ ਗਲਤੀ ਹੋਊਗੀ, ਜਿੱਥੇ ਗਲਤ ਹੋਵਾਂਗੇ, ਤੁਸੀਂ ਸਾਨੂੰ ਗਲਤ ਨੂੰ ਗਲਤ ਕਹਿ ਦਿਓ। ਜਦੋਂ ਤੁਸੀਂ ਸਾਡੀਆਂ ਗਲਤੀਆਂ ਦੇ ਪਰਦੇ ਪਾਉਣ ਲੱਗ ਪਏ, ਫਿਰ ਵੀ ਤੁਸੀਂ ਸਮਝ ਲਓ ਕਿ ਤੁਸੀਂ ਮੇਰੇ ਸੱਚੇ ਟੀਮ ਮੈਂਬਰ ਨਹੀਂ ਹੋ। ਜਿੱਥੇ ਅਸੀਂ ਗਲਤ ਹੋਵਾਂਗੇ, ਸਾਨੂੰ ਟੀਮ ਨੂੰ ਗਲਤ ਕਿਹੋ। ਸੋ ਬਹੁਤ ਬਹੁਤ ਧੰਨਵਾਦ ਆ ਤੁਹਾਡਾ ਸਾਰਿਆਂ ਦਾ, ਸਾਰੇ ਪਿੰਡ ਵਾਸੀਆਂ ਦਾ, ਸਾਰੇ ਸੱਜਣਾਂ ਦਾ, ਮਿੱਤਰਾਂ ਦਾ, ਸਾਰੀ ਟੀਮ ਦਾ। ਸੋ ਅੱਜ ਸਾਰੇ ਜਾਣੇ ਤੁਸੀਂ ਸਾਡੇ ਬੁਲਾਵੇ ਤੇ ਪਹੁੰਚੇ ਹੋ। ਮੈਂ ਆਪਣੀ ਟੀਮ ਦੇ ਵੱਲੋਂ, ਆਪਣੇ ਸਤਿਕਾਰਯੋਗ ਹੋਮ ਮਿਨਿਸਟਰੀ ਵੱਲੋਂ, ਆਪਣੇ ਬਲਵਿੰਦਰ ਕੌਰ ਜਿਹੜੇ ਮੇਰੇ ਸਰਪੰਚ ਆ, ਮੇਰੇ ਹਮਸਫਰ ਆ, ਉਹਦੇ ਵੱਲੋਂ, ਉਹਨਾਂ ਦੀ ਸਾਰੀ ਟੀਮ ਦੇ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।